ਨਿੱਕੇ ਸਿੱਧੂ ਦੇ ਜਨਮ ਤੋਂ ਬਾਅਦ ਸਿੱਧੂ ਮੂਸੇਵਾਲੇ ਦੇ ਫੈਨਸ ਦੀ ਖੁਸ਼ੀ ਦਾ ਠਿਕਾਣਾ ਨਹੀਂ ਹੈ। ਇਸ ਦੀ ਝਲਕ ਉਦੋਂ ਵੀ ਵੇਖਣ ਨੂੰ ਮਿਲੀ ਜਦੋਂ ਨਿੱਕੇ ਮੂਸੇਵਾਲੇ ਨੂੰ ਹਸਪੀਟਲ ਤੋਂ ਡਿਸਚਾਰਜ ਕੀਤਾ ਗਿਆ। ਡਿਸਚਾਰਜ ਹੋਣ ਤੋਂ ਬਾਅਦ ਸਭ ਤੋਂ ਪਹਿਲੇ ਮਾਤਾ ਚਰਨ ਕੌਰ ਤਖਤ ਸ੍ਰੀ ਦਮਦਮਾ ਸਾਹਿਬ ਮੱਥਾ ਟੇਕਣ ਪਹੁੰਚੇ। ਤੁਸੀਂ ਤਸਵੀਰਾਂ 'ਚ ਨਿੱਕੇ ਮੂਸੇਵਾਲੇ ਨੂੰ ਵੇਖ ਸਕਦੇ ਹੋ। ਮਾਤਾ ਚਰਨ ਕੌਰ ਨੇ ਉਹਨਾਂ ਨੂੰ ਆਪਣੇ ਬਾਹਾਂ ਦੇ ਵਿੱਚ ਚੁੱਕਿਆ ਹੋਇਆ ਹੈ। ਲੋਕੀ ਮਾਤਾ ਚਰਨ ਕੌਰ ਨੂੰ ਵਧਾਈਆਂ ਦੇਣ ਵਾਸਤੇ ਦੂਰੋਂ ਦੂਰੋਂ ਪਹੁੰਚ ਰਹੇ ਨੇ। ਹਵੇਲੀ ਨੂੰ ਸਜਾਇਆ ਗਿਆ ਹੈ, ਫੁੱਲਾਂ ਨਾਲ ਨਿੱਕੇ ਮੂਸੇਵਾਲੇ ਦਾ ਸਵਾਗਤ ਕੀਤਾ ਜਾ ਰਿਹਾ ਹੈ। ਸਿੱਧੂ ਮੂਸੇਵਾਲੇ ਦੀ ਹਵੇਲੀ ਦੇ ਉੱਤੇ ਮੇਲਾ ਲੱਗਿਆ ਹੋਇਆ ਹੈ। ਦੂਰੋਂ ਦੂਰੋਂ ਲੋਕ ਮਾਤਾ ਚਰਨ ਕੌਰ ਤੇ ਬਲਕੌਰ ਸਿੰਘ ਨੂੰ ਵਧਾਈਆਂ ਦੇਣ ਪਹੁੰਚ ਰਹੇ ਨੇ। ਤੁਸੀਂ ਵੀ ਵੇਖੋ ਨਜ਼ਾਰਾ।
ਬਸ ਵੀਰੇ, ਬੰਦ ਕਰ ਦਿਓ, ਬੰਦ ਕਰ ਦਿਓ।
ਸਿੱਧੂ ਆ ਗਿਆ ਬਾਪ ਦੇ ਵੇੜੇ, ਪੁੰਨਿਆਂ ਦਾ ਚੰਨ ਬਣ ਕੇ। ਸਿੱਧੂ ਆ ਗਿਆ ਬਾਪ ਦੇ ਵੇੜੇ, ਪੁੰਨਿਆਂ ਦਾ ਚੰਨ ਬਣ ਕੇ। ਦੇ ਵਿੱਚੋਂ ਆਇਆ ਇੱਕ ਵੀਰ ਰੱਬ ਨੇ ਦਿੱਤਾ, ਇੱਕ ਫੇਰ ਦਾ ਚੜੀ ਦੇ ਵਿੱਚੋਂ ਜਾਇਆ। ਪੰਜੂ ਪੌੜੀਆਂ ਚ ਵਾਰ ਟੱਪ ਜਾਵਾਂ, ਟੱਪ ਤੇ ਵਕੀਲ ਨੂੰ, ਪੰਜ ਪੌੜੀਆਂ ਚ ਵਾਰ ਟੱਪ ਜਾਵਾਂ, ਟੱਪ ਤੇ ਵਕੀਲ।
ਕਿੰਨੀ ਖੁਸ਼ੀ, ਨਿੰਮ ਬੰਨਤਾ, ਅੱਜ ਸਿੱਧੂ ਆ ਗਿਆ ਮੁੜ ਕੇ।
ਬਹੁਤ ਖੁਸ਼ੀ ਹੈ।
ਹੈ? ਅੱਛਾ।
ਮੈਂ ਤਾਂ ਲੰਬੇ ਸਮੇਂ ਬਾਅਦ ਸਿੱਧੂ ਦੇ ਪੁਰਾਣੇ ਘਰ ਦੇ ਵਿੱਚ ਵੀ ਰੌਣਕਾਂ ਲੱਗੀਆਂ ਨੇ।
ਅੱਜ ਨਿੰਮ ਵੀ ਬੰਨਤਾ, ਲੱਡੂ ਵੀ ਵੰਡਤਾ ਤੇ ਸਿੱਧੂ ਦੀ ਮਤਲਬ ਦੇਖ ਲਿਆ ਛੋਟਾ ਸਿੱਧੂ ਤੁਸੀਂ? ਕਿਵੇਂ ਲੱਗਦਾ? ਫੋਟੋਆਂ ਦੇਖੀਆਂ ਹੈ? ਅੱਛਾ।
ਵੀਰੇ ਵੰਡ ਦੇ ਹੈ ਵੀਰੇ, ਜੋ ਕੋਈ ਆਪਣਾ ਇਹ ਹੈਗਾ ਰਿਵਾਜ, ਆਪਾਂ ਨਿੰਮ ਬੰਨਿਆ ਵੀਰ ਦਾ ਤੇ ਬਹੁਤ ਜ਼ਿਆਦਾ ਖੁਸ਼ੀ ਹੈ ਸਾਨੂੰ। ਮਹਾਰਾਜ ਨੇ ਦੁਬਾਰੇ ਖੁਸ਼ੀਆਂ ਲਿਆਤੀਆਂ ਹਵੇਲੀ ਦੇ ਵਿੱਚ। ਸਾਨੂੰ ਤਾਂ ਹੀ ਲੱਗਦਾ ਵੀ ਵਾਪਸ ਸਿੱਧੂ ਵਾਪਸ ਆ ਗਿਆ।
ਤੁਸੀਂ ਮਿਲੇ ਛੋਟੇ ਸਿੱਧੂ ਨੂੰ, ਦੇਖਿਆ ਕਿਵੇਂ ਲੱਗਿਆ?
ਫੋਟੋਆਂ ਵੇਖੀਆਂ ਨੇ, ਬਹੁਤ ਪਿਆਰਾ ਬੱਚਾ ਹੈਗਾ। ਸੇਮ ਸਾਨੂੰ ਤਾਂ ਉਵੇਂ ਹੀ ਲੱਗਦਾ ਜਿਵੇਂ ਵੀਰ ਦੀਆਂ ਛੋਟੇ ਹੁੰਦੇ ਦੀਆਂ ਪਹਿਲਾਂ ਸਿੱਧੂ ਦੀਆਂ ਫੋਟੋਆਂ ਵੇਖੀਆਂ ਗਈਆਂ, ਸਾਨੂੰ ਉਵੇਂ ਹੀ ਲੱਗਦਾ ਵੀਰ।
ਕਿੰਨੀ ਕੁ ਖੁਸ਼ੀ ਹੁੰਦੀ ਹੈ ਜੀ?
ਬਹੁਤ ਜ਼ਿਆਦਾ ਖੁਸ਼ੀ ਹੈ ਵੀਰੇ, ਸਾਡਾ ਤਾਂ ਜਣੀ ਦੀ ਕੋਈ ਬਿਆਨ ਨਹੀਂ ਕਰ ਸਕਦੇ, ਇੰਨੀ ਜ਼ਿਆਦਾ ਖੁਸ਼ੀ ਹੈ। ਮਹਾਰਾਜ ਨੇ, ਪ੍ਰਮਾਤਮਾ ਨੇ ਉਹਨਾਂ ਦੀ ਝੋਲੀ ਮਹਾਰਾਜ ਕਰੇ, ਬਸ ਬੱਚਾ ਉਸੇ ਲਾਈਨ ਤੇ ਉਸੇ ਤਰ੍ਹਾਂ ਤਰੱਕੀਆਂ ਕਰੇ।